ਸਤਿ ਸ਼੍ਰੀ ਅਕਾਲ ਸਰ।
ਹਾਂਜੀ।
ਸਰ, ਜਿਵੇਂ ਹੁਣ ਕੰਪੀਟੀਸ਼ਨ ਦੀ ਰੇਟ ਵੀ ਕਦੀ ਵਧੀ ਜਾਂਦੀ ਹੈ ਜੀ।
ਹਾਂ। ਹਾਂ।
ਫਿਊਚਰ ਨੂੰ ਲੈ ਕੇ ਡਰ ਜਿਹਾ ਲੱਗੀ ਜਾ ਰਿਹਾ ਸਰ।
ਡਰ ਲੱਗ ਰਿਹਾ? ਚੱਲ ਮੈਂ ਤੈਨੂੰ ਅੱਜ ਫਿਰ ਕਹਾਣੀ ਸੁਣਾਵਾਂ ਤੇਰੀ ਹੋਈ ਛੋਟੇ ਹੁੰਦੇ ਦੀ। ਤੈਨੂੰ ਯਾਦ ਆ ਜਦੋਂ ਤੂੰ ਫਸਟ ਕਲਾਸ 'ਚ ਹੁੰਦਾ ਸੀ, ਤੂੰ ਉਦੋਂ ਫਸਟ ਆਇਆ ਸੀ। ਤੂੰ ਇੰਨੀ ਮਿਹਨਤ ਕਰਦਾ ਹੁੰਦਾ ਸੀ, ਤੇਰਾ ਬੈਗ ਇੰਨਾ ਭਾਰੀ ਹੋਣਾ, ਤੂੰ ਸਾਰੀ ਦਿਹਾੜੀ ਆਪਣੀ ਸਕੂਲ ਦੇ ਵਿੱਚ ਕੱਢ ਕੇ ਆਉਂਦਾ ਸੀ, ਇੰਨੀ ਮਿਹਨਤ ਕਰਦਾ ਸੀ। ਜੇ ਕਦੇ ਰੇਸ ਹੋਣੀ ਸਕੂਲ ਦੇ ਵਿੱਚ, ਇੰਨਾ ਜ਼ੋਰ ਲਾ ਲਾ ਕੇ ਭੱਜਦਾ, ਚਾਹੇ ਜਿੱਤੇ ਨਾ ਜਿੱਤੇ, ਪਰ ਪੂਰਾ ਲਾਸਟ ਤੱਕ ਲੜਦਾ ਹੁੰਦਾ ਸੀ ਤੂੰ ਉਦੋਂ, ਇੰਨੀ ਮਿਹਨਤ ਕਰਦਾ ਹੁੰਦਾ ਸੀ। ਉਦੋਂ ਤੂੰ ਮਾਂ ਬਾਪ ਦਾ ਵੀ ਕਹਿਣਾ ਮੰਨਦਾ ਹੁੰਦਾ ਸੀ, ਅੱਜ ਉਹਨਾਂ ਨਾਲ ਵੀ ਲੜਨ ਲੱਗ ਗਿਆ। ਹੁਣ ਤੂੰ ਮਿਹਨਤ ਵੀ ਛੱਡ ਗਿਆ। ਅੱਗੇ ਪਾਠ ਪੂਜਾ ਵੀ ਵਧੀਆ ਕਰਦਾ ਸੀ, ਹੁਣ ਉਹ ਵੀ ਛੱਡ ਗਿਆ। ਪੁੱਤ, ਇਹ ਜਿਹੜਾ ਡਰ ਆ ਨਾ, ਡਰ ਤਾਂ ਉਹਨਾਂ ਚੀਜ਼ਾਂ ਕਰਕੇ ਹੀ ਲੱਗਦਾ ਜਿਹੜੀਆਂ ਤੂੰ ਸਾਰੀਆਂ ਛੱਡਤੀਆਂ। ਹੁਣ ਕੰਪੀਟੀਸ਼ਨ ਦਾ ਜ਼ਮਾਨਾ, ਜੇ ਮਿਹਨਤ ਉਵੇਂ ਹੀ ਕਰਨੀ ਸ਼ੁਰੂ ਕਰ ਦੇ ਜਿਵੇਂ ਛੋਟਾ ਹੁੰਦਾ ਕਰਦਾ ਹੁੰਦਾ ਸੀ, ਫਿਰ ਤੂੰ ਸੈਕਿੰਡ, ਥਰਡ, ਫੋਰਥ, ਫਿਫਥ 'ਚ ਵੀ ਫਸਟ ਆ ਜਾਂਦੀ। ਫਿਰ ਹੌਲੀ ਹੌਲੀ ਆਪਣਾ ਗ੍ਰਾਫ ਡਿੱਗਣਾ ਸ਼ੁਰੂ ਹੋ ਗਿਆ। ਚੱਲ ਕੋਈ ਗੱਲ ਨਹੀਂ, ਹਜੇ ਵੀ ਸਮਾਂ ਹੈਗਾ ਗਾ, ਸਮੇਂ ਰਹਿੰਦਿਆਂ ਸੰਭਲ ਜਾ, ਸਭ ਕੁਝ ਹੋ ਜਾਊਗਾ। ਹੁਣ ਤੂੰ ਮਿਹਨਤ ਕਰਨੀ ਸਟਾਰਟ ਕਰ ਦੇ। ਸਭ ਭਲੀ।